ਹਾਂਜੀ ਦੋਸਤੋ, ਰਸਮਾਂ ਤਾਂ ਬਹੁਤ ਦੇਖੀਆਂ ਨੇ, ਪਰ ਜਿਹੜੀ ਆਹ ਰਸਮ ਆ ਨਾ, ਇਹ ਪਹਿਲੀ ਵਾਰ ਰਸਮ ਦੇਖੀ ਆ, ਪਹਿਲਾਂ ਕਿਤੇ ਮਨਾਉਂਦਿਆਂ ਦੇਖੀ ਨਹੀਂ ਰਸਮ। ਕੁੜੀ ਤਾਂ ਦੇਖ ਕੇ ਨਾ ਹੈਰਾਨ ਹੋਈ ਜਾਂਦੀ ਹੈ ਇਹ ਰਸਮ ਨੂੰ ਵੀ ਮੇਰੇ ਨਾਲ ਕੀ ਕਰ ਰਹੇ ਨੇ। ਕੁੜੀ ਤਾਂ ਮਨ ਵਿੱਚ ਐਂ ਸੋਚਦੀ ਹੋਣੀ ਆ ਵੀ ਆਹ ਪਤਾ ਨਹੀਂ ਕਿਹੜੀ ਰਸਮ ਮੇਰੇ ਨਾਲ ਮਨਾ ਰਹੇ ਨੇ। ਕਿੰਨੀ ਸ਼ੌਂਕ ਦੇ ਨਾਲ ਨਾ ਕੁੜੀ ਤਿਆਰ ਕੀਤੀ ਸੀ ਤੇ ਜਦੋਂ ਇਹ ਰਸਮ ਮਨਾਈ ਹੈ ਤੇ ਕੁੜੀ ਤਾਂ ਫਿਕਰਾਂ ਦੇ ਵਿੱਚ ਹੀ ਪੈ ਗਈ। ਪਰ ਜਿਹੜੀਆਂ ਨਾਲ ਦੀਆਂ ਸਹੇਲੀਆਂ ਉਹ ਪੂਰੀਆਂ ਹਜੇ ਥੋੜ੍ਹੀਆਂ ਜਿਹੀਆਂ ਕਾਇਮ ਆ ਗਈਆਂ। ਸੱਚੀ ਯਾਰ, ਆਹ ਰਸਮ ਮਨਾ ਕੇ ਨਾ ਕੁੜੀ ਬਹੁਤ ਪਛਤਾਉਂਦੀ ਹੋਣੀ ਹੈ। ਕੀ ਕਹਿਣਾ ਚਾਹੋਗੇ? ਇੱਥੋਂ ਪਤਾ ਲੱਗਦਾ ਵੀ ਜਵਾਨੀ ਦਾ ਜ਼ੋਰ ਕਿੰਨਾ ਕੁ ਹੈ। ਇੱਕ ਦੂਜੇ 'ਚ ਹੌਸਲਾ ਦੇਖੋ ਕਿੰਨਾ ਕੁ ਆ ਜੋੜੀ 'ਚ। ਕੀ ਕਹਿਣਾ ਚਾਹੋਗੇ ਤੁਸੀਂ, ਦੱਸਿਓ ਜ਼ਰੂਰ। ਜਿਹਨੂੰ ਸ਼ੌਂਕ ਹੁੰਦਾ ਨਾ ਨੱਚਣ ਦਾ, ਉਹ ਫਿਰ ਕਿੰਨੇ ਚਾਵਾਂ ਦੇ ਨਾਲ ਨੱਚਦਾ, ਫਿਰ ਆਪਣੀਆਂ ਰੀਝਾਂ ਪੂਰੀਆਂ ਕਰਦਾ। ਸੱਚੀ ਯਾਰ, ਜੋੜੀ ਦੇਖੋ ਕਿੰਨੀ ਖੁਸ਼ ਆ ਯਾਰ। ਦੱਸਿਓ ਜ਼ਰੂਰ ਕਮੈਂਟ ਕਰਕੇ।